ਕੋਹਲੀ ਬਹੁਤ ਬਹੁਤ ਸਵਾਗਤ ਕਰਦਾ। ਤੇ ਬਿਲਕੁਲ ਗੱਲ ਕਰੀਏ, ਅੱਜ ਅਸੀਂ ਪਹੁੰਚੇ ਹਾਂ ਮਕਬੂਲਪੁਰਾ ਜਵਾਹਰ ਨਗਰ, ਜਿੱਥੇ ਕਿ ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਲੈ ਕੇ ਇੱਕ ਵੱਡਾ ਸਮਾਗਮ ਕੀਤਾ ਜਾ ਰਿਹਾ ਕਿ ਜਿੱਦਾਂ ਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇੱਕ ਵੱਡਾ ਸਮਾਗਮ ਕੀਤਾ ਜਾ ਰਿਹਾ ਜੋ ਕਿ ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਲੈ ਕੇ ਕੀਤਾ ਜਾ ਰਿਹਾ। ਤੇ ਬਿਲਕੁਲ ਜਿੱਦਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਵੱਡੀ ਇੱਕ ਮੂਰਤੀ ਬਾਬਾ ਸਾਹਿਬ ਦੀ ਇੱਥੇ ਰੱਖੀ ਗਈ ਹੈ, ਜਿਸ ਨੂੰ ਸਾਫ ਸੁਥਰਾ ਇੱਥੇ ਰੱਖਿਆ ਜਾਂਦਾ ਤੇ ਇਸ ਦੇ ਉੱਤੇ ਜਿਹੜੀ ਫੁੱਲ ਮਾਲਾ ਜਿਹੜੀ ਹੈ ਇਹਨਾਂ ਨੂੰ ਭੇਟ ਕੀਤੇ ਜਾਣਗੇ, ਜੋ ਕਿ ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਲੈ ਕੇ ਜਿਹੜਾ ਸਮਾਗਮ ਕੀਤਾ ਗਿਆ ਤੇ ਉਸ ਨੂੰ ਲੈ ਕੇ ਜਿਹੜਾ ਫੁੱਲ ਜਿਹੜੇ ਭੇਟ ਕੀਤੇ ਜਾਣਗੇ। ਤੇ ਜੇ ਗੱਲ ਕਰੀਏ ਤੇ ਵੇਖ ਸਕਦੇ ਹੋ ਕਿ ਭਾਰੀ ਮਾਤਰਾ ਦੇ ਵਿੱਚ ਇੱਥੇ ਲੋਕ ਇਕੱਤਰ ਨੇ ਕਿ ਬਾਬਾ ਸਾਹਿਬ ਨੂੰ ਲੈ ਕੇ ਜਿਹੜਾ ਇੱਕ ਵੱਡਾ ਫੰਕਸ਼ਨ ਹੈ ਉਹ ਕੀਤਾ ਜਾ ਰਿਹਾ। ਤੇ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਲਗਾਤਾਰ ਕਰ ਰਿਹਾ ਵਾਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਭਗਵਾਨ ਵਾਲਮੀਕ ਮਹਾਰਾਜ ਦੀ ਜਿਹੜੀ ਮੂਰਤੀ ਹੈ ਇੱਥੇ ਜਿਹੜੀ ਰੱਖੀ ਗਈ ਹੈ ਤੇ ਜਿੱਦਾਂ ਇੱਥੇ ਲਗਾਤਾਰ ਜਿਹੜੇ ਫੰਕਸ਼ਨ ਹੈ ਉਹ ਕੀਤੇ ਜਾਂਦੇ ਆ ਕਿ ਜਿੱਦਾਂ ਬਾਬਾ ਸਾਹਿਬ ਦੀ ਮੂਰਤੀ ਵੀ ਹੈ ਤੇ ਭਗਵਾਨ ਵਾਲਮੀਕ ਮਹਾਰਾਜ ਦੀ ਵੀ ਮੂਰਤੀ ਹੈ। ਤੇ ਜਿੱਦਾਂ ਦੇਖ ਸਕਦੇ ਹੋ ਕਿ ਇੱਥੇ ਵੱਡਾ ਸਮਾਗਮ ਕੀਤਾ ਜਾ ਰਿਹਾ ਜੋ ਕਿ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਜਿਹੜਾ ਇਹ ਪ੍ਰੋਗਰਾਮ ਹੈ ਉਹ ਕੀਤਾ ਜਾ ਰਿਹਾ। ਤੇ ਫਿਲਹਾਲ ਜਿਹੜੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਿਹਾ ਤੇ ਇਸ ਮਸਲੇ ਨੂੰ ਲੈ ਕੇ ਅਸੀਂ ਗੱਲਬਾਤ ਵੀ ਕਰਾਂਗੇ। ਤੇ ਜਿੱਦਾਂ ਕਿ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਇੱਥੇ ਜਿਹੜੇ ਹੈਪੀ ਜੀ ਹੈ, ਜਿਹੜੇ ਪ੍ਰਧਾਨ ਆਮ ਆਦਮੀ ਪਾਰਟੀ ਤੋਂ, ਉਹ ਹੈਪੀ ਜੀ ਵੱਲੋਂ ਜਿਹੜਾ ਇਹ ਪ੍ਰੋਗਰਾਮ ਹੈ ਜਿਹੜਾ ਮਿੱਥਿਆ ਗਿਆ। ਤੇ ਜਿੱਦਾਂ ਕਿ ਤੁਹਾਨੂੰ ਤਸਵੀਰਾਂ ਮੈਂ ਲਗਾਤਾਰ ਦਿਖਾ ਰਿਹਾ ਵਾਂ ਤੇ ਇੱਥੇ ਜਿਹੜੇ ਹੈ ਮੇਘਨਾਥ ਜੀ ਜਿਹੜੇ ਬਾਬਾ ਜੀ ਆ ਪਹੁੰਚੇ ਹੋਏ ਨੇ, ਵਾਲਮੀਕ ਧਰਮ ਸਮਾਜ ਤੋਂ ਜਿਹੜੇ ਆ ਮੇਘਨਾਥ ਰਾਮ ਤੀਰਥ ਤੋਂ ਜਿਹੜੇ ਪਹੁੰਚੇ ਹੋਏ ਨੇ। ਤੇ ਵੇਖ ਸਕਦੇ ਹੋ ਕਿ ਜਿਹਨਾਂ ਤਸਵੀਰਾਂ ਤੁਹਾਨੂੰ ਲਗਾਤਾਰ ਮੈਂ ਦਿਖਾ ਰਿਹਾ ਕਿ ਹੁਣ ਬਾਬਾ ਸਾਹਿਬ ਨੂੰ ਜਿਹੜੇ ਫੁੱਲ ਭੇਂਟ ਜਿਹੜੇ ਆ ਉਹ ਕੀਤੇ ਜਾਣਗੇ। ਤੇ ਬਿਲਕੁਲ ਜਿਹੜੀਆਂ ਤਸਵੀਰਾਂ ਕਿ ਜਿਹੜਾ ਇਹ ਇਲਾਕਾ ਹੈ ਮਕਬੂਲਪੁਰਾ, ਜਿਹੜਾ ਕਿ ਕਾਫੀ ਪਿਛੜੇ ਇਲਾਕੇ ਦੀ ਗੱਲ ਕਰੀਏ ਕਿ ਨਸ਼ੇ ਦੇ ਵਿੱਚ ਜਿਹੜਾ ਇਸ ਨੂੰ ਕਾਫੀ ਜਿਹੜਾ ਬਦਨਾਮ ਕੀਤਾ ਜਾਂਦਾ ਹੈ ਤੇ ਉਸ ਦੇ ਵਿੱਚ ਜਿਹੜਾ ਹੁਣ ਜਿਹੜਾ ਬਾਬਾ ਸਾਹਿਬ ਦੇ ਜਿਹੜੇ ਆ ਵਾਲਮੀਕ ਸੰਸਥਾ ਵੱਲੋਂ ਜਿਹੜੇ ਆ ਹੁਣ ਧਿਆਨ ਕੀਤਾ ਜਾ ਰਿਹਾ ਕਿ ਜਿਹੜਾ ਇਸ ਚੀਜ਼ ਨੂੰ ਜਿਹੜਾ ਸਾਫ਼ ਸੁਥਰਾ ਉਹ ਕੀਤਾ ਜਾ ਸਕੇ।
ਦੇਖੋ, ਜੇ ਬਾਬਾ ਸਾਹਿਬ ਨੇ ਸਾਨੂੰ ਇੰਨਾ ਵਧੀਆ ਮੌਕਾ ਲੈ ਕੇ ਦਿੱਤਾ, ਸਾਰਾ ਕੁਝ ਕਰਕੇ ਦਿੱਤਾ ਤੇ ਸਾਨੂੰ ਕੁਰਸੀਆਂ, ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗਾ ਕੁਰਸੀਆਂ ਤੇ ਬੈਠੋ, ਬੈਠੋ, ਕਿਉਂਕਿ ਸਾਡੇ ਬੜੇ ਲੰਬੇ ਸਮੇਂ ਤੋਂ ਸਾਨੂੰ ਵਾਕਈ
नहीं चलेगा, नहीं चलेਗਾ, नहीं चलेਗਾ।
वोट हमारा, राज तुम्हारा।
नहीं चलेगा, नहीं चलेगा।
वोट हमारा, राज तुम्हारा।
नहीं चलेगा, नहीं चलेगा।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਜੈ
ਜੈ ਭੀਮ, ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ!
ਜੈ ਭੀਮ, ਜੈ ਭੀਮ!
ਜੈ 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 ਭੀਮ!
ਜੈ ਭੀਮ, ਜੈ ਭੀਮ!
ਜੈ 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 ਭੀਮ!
ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ। ਜੈ ਭੀਮ! ਜੈ ਭੀਮ!
ਜੈ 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 ਭੀਮ! ਜੈ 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 ਭੀਮ!
ਅਸੀਂ ਤਾਂ ਆਪ ਲੋਕ ਜਾਗਰੂਕ ਕਹਿੰਦੇ ਆ ਵੀ ਆਪਣੇ ਚੁੱਲ੍ਹਿਆਂ ਤੱਕ ਹੀ ਨਾ ਰਹੋ, ਬੱਚਿਆਂ ਨੂੰ ਵੀ ਪੜ੍ਹਾਓ ਤੇ ਹਰ ਘਰ ਦੇ ਵਿੱਚ ਆਪਣੇ ਰਿਸ਼ਤੇਦਾਰਾਂ, ਭੈਣ ਭਰਾਵਾਂ ਨੂੰ ਇਹ ਚੀਜ਼ਾਂ ਸਾਰੀਆਂ ਜੋ ਜੀ ਇਹ ਦੱਸਣਗੇ ਤੇ ਸਾਰਾ ਇਹ ਜਾਗਰੂਕ ਹੋਊਗਾ। ਜੇ ਇਹਨਾਂ ਨੂੰ ਨਾ ਪਤਾ ਹੋਊਗਾ ਤੇ ਫਿਰ ਕੋਈ ਗੱਲ ਦਾ ਪਤਾ ਨਹੀਂ ਆ।
ਹਾਂਜੀ, ਆਪਣਾ ਨਾਮ ਦੱਸ ਕੇ ਤੇ
ਜੈ ਭੀਮ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਲੈ ਕੇ ਅੱਜ ਪ੍ਰੋਗਰਾਮ ਕੀਤਾ ਗਿਆ, ਕੀ?
ਮੇਰਾ ਨਾਮ ਜੀ ਦੀਪ ਦਸ਼ਾਨੰਦ, ਰਾਵਣ ਸੈਨਾ ਮਿਸ਼ਨ ਅੰਬੇਡਕਰ ਨੈਸ਼ਨਲ ਪ੍ਰੈਜ਼ੀਡੈਂਟ, ਰਾਸ਼ਟਰੀ ਅਧਿਅਕਸ਼ ਜੀ। ਸੋ ਅੱਜ ਜਿਹੜਾ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਬਾਬਾ ਸਾਹਿਬ ਅੰਬੇਡਕਰ ਜੀ ਦੇ 133ਵੇਂ ਜਨਮ ਦਿਵਸ ਤੇ ਜੋ ਇੱਕ ਪ੍ਰੋਗਰਾਮ ਕਰਵਾਇਆ ਗਿਆ ਸੀ ਭੀਮ ਐਕਸ਼ਨ ਕਮੇਟੀ ਦੇ ਫਾਊਂਡਰ ਤੇ ਉਹਨਾਂ ਦੇ ਸਾਥੀ ਨਿਤਿਸ਼ ਭੀਮ ਜੀ ਵੱਲੋਂ, ਸੋ ਅੱਜ ਉਸ ਪ੍ਰੋਗਰਾਮ ਤੇ ਪਹੁੰਚਣ ਦਾ ਮੌਕਾ ਮਿਲਿਆ ਫਿਰੋਜ਼ਪੁਰ ਤੋਂ ਤੇ ਤਮਾਮ ਲੋਕਾਂ ਨੂੰ, ਤਮਾਮ ਸਮੂਹ ਸਮਾਜ ਨੂੰ ਇੱਕੋ ਆਦੇਸ਼ ਕਰੂੰਗਾ, ਇੱਕੋ ਸੰਦੇਸ਼ ਦੇਣਾ ਚਾਹੂੰਗਾ ਇਸ ਖੁਸ਼ੀ ਦੇ ਦਿਹਾੜੇ ਤੇ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ, ਜੋ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਸੀ। ਦੂਸਰੀ ਗੱਲ, ਵੋਟ ਹਮਾਰਾ ਰਾਜ ਤੁਮਾਰਾ ਨਹੀਂ ਚਲੇਗਾ, ਕਿ ਅੱਜ ਜਿਹੜਾ ਮਨੂਵਾਦੀ ਜਿਹੜਾ ਉਹ 85% ਤੇ ਰਾਜ ਕਰ ਰਿਹਾ, 15% ਵਾਲਾ 85% ਤੇ ਰਾਜ ਕਰ ਰਿਹਾ ਤੇ 85% ਜਿਹੜਾ ਦੁੱਖਾਂ ਦੇ ਘੇਰੇ 'ਚ ਫਸਿਆ ਹੋਇਆ, ਕਿਤੇ ਵੀ ਹੱਲ ਨਹੀਂ ਹੋ ਰਿਹਾ ਕੁਝ ਵੀ। ਐਸਸੀ ਕਮਿਸ਼ਨ ਖਤਮ ਕੀਤਾ ਜਾਂਦਾ, ਬੱਚਿਆਂ ਦੀ ਐਸਸੀ ਬੱਚੇ ਸਕਾਲਰਸ਼ਿਪ ਖਤਮ ਕੀਤੀ ਜਾ ਰਹੀ ਹੈ। ਆਏ ਦਿਨ ਨਸ਼ੇ ਦਾ ਵਪਾਰ ਪੰਜਾਬ ਦੇ ਵਿੱਚ ਪੁਰਜ਼ੋਰ ਸੀਮਾ ਤੇ ਚੱਲ ਰਿਹਾ, ਲੇਕਿਨ ਕਿਤੇ ਵੀ ਜਿਹੜਾ ਦੇਸ਼ ਦੇ ਹਾਲਾਤ, ਪੰਜਾਬ ਦੇ ਹਾਲਾਤ ਸੁਧਰਦੇ ਨਜ਼ਰ ਨਹੀਂ ਆ ਰਹੇ। ਤੇ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਤੇ ਇਹੀ ਲੋਕਾਂ ਨੂੰ ਸੰਦੇਸ਼ਾ ਦਊਂਗਾ, ਖਾਸ ਕਰਕੇ ਭੈਣਾਂ ਨੂੰ, ਜਿਹੜੀ ਭੈਣਾਂ ਵਾਸਤੇ ਬਾਬਾ ਸਾਹਿਬ ਅੰਬੇਡਕਰ ਨੇ ਜਿਹੜਾ ਹਿੰਦੂ ਕੋਡ ਬਿੱਲ 'ਚ ਬਰਾਬਰਤਾ ਦਾ ਅਧਿਕਾਰ, ਸਮਾਨਤਾ ਦਾ ਅਧਿਕਾਰ ਦਿੱਤਾ, ਤੇ ਭੈਣਾਂ ਨੂੰ ਸੰਦੇਸ਼ ਦੇਣਾ ਚਾਹੂੰਗਾ, ਇਸ ਕੌਮ ਦੀ, ਸਮਾਜ ਦੀ, ਇਸ ਦੇਸ਼ ਦੀ ਸਮਸਤ ਨਾਰੀ ਜਾਤੀ ਨੂੰ ਸੰਦੇਸ਼ ਦੇਣਾ ਚਾਹੂੰਗਾ ਕਿ ਬਾਬਾ ਸਾਹਿਬ ਅੰਬੇਡਕਰ ਨੇ ਤੁਹਾਡੇ ਲਈ ਆਪਣੇ ਚਾਰ ਬੱਚਿਆਂ ਦੀ ਕੁਰਬਾਨੀ ਦੇ ਕੇ ਹਿੰਦੂ ਕੋਡ ਬਿੱਲ ਦੇ ਵਿੱਚ ਤੁਹਾਨੂੰ ਸਮਾਨਤਾ ਦਾ ਅਧਿਕਾਰ ਦਵਾਇਆ, ਤੇ ਅੱਜ ਤੁਹਾਨੂੰ ਜ਼ਰੂਰਤ ਹੈ ਆਪਣੇ ਬੱਚਿਆਂ ਨੂੰ ਬਾਬਾ ਸਾਹਿਬ ਬਾਰੇ ਦੱਸਣ ਦੀ, ਬਾਬਾ ਸਾਹਿਬ ਦੇ ਵਿਚਾਰਾਂ ਨਾਲ ਜੋੜਨ ਦੀ, ਕਿਉਂਕਿ ਜੇ ਬਾਬਾ ਸਾਹਿਬ ਅੰਬੇਡਕਰ ਦਾ ਸਨਮਾਨ ਨਹੀਂ ਇਸ ਦੇਸ਼ ਵਿੱਚ, ਫਿਰ ਇਸ ਦੇਸ਼ ਵਿੱਚ ਕਿਸੇ ਦਾ ਵੀ ਸਨਮਾਨ ਨਹੀਂ ਹੋ ਸਕਦਾ। ਦੂਸਰੀ ਗੱਲ ਕਰਨਾ ਚਾਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਿ ਪੰਜਾਬ ਦੇ ਵਿੱਚ ਕਿ ਪੂਰੇ ਦੇਸ਼, ਪੂਰੇ ਵਿਸ਼ਵ ਦੇ ਵਿੱਚ ਹੀ ਸਿੰਬਲ ਆਫ the knowledge, ਗਿਆਨ ਦਾ ਪ੍ਰਤੀਕ ਬਾਬਾ ਸਾਹਿਬ ਅੰਬੇਡਕਰ ਜੀ ਦੇ ਦਿਨ ਮਨਾਏ ਗਏ ਵਿਦੇਸ਼ਾਂ ਵਿੱਚ ਵੀ, ਲੇਕਿਨ ਜਿੱਥੇ ਵਿਦੇਸ਼ਾਂ 'ਚ ਮਨਾਏ ਗਏ, ਉੱਥੇ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਨੇ ਰਾਜ ਪੱਧਰੀ ਸਮਾਗਮ ਬਾਬਾ ਸਾਹਿਬ ਅੰਬੇਡਕਰ ਨੂੰ ਅਣਦੇਖਾ ਕੀਤਾ, ਨਹੀਂ ਕੀਤਾ ਗਿਆ। ਸੋ ਬੜੇ ਦੁੱਖ ਦੀ ਗੱਲ ਹੈ, ਚਿੰਤਾ ਦਾ ਵਿਸ਼ਾ ਹੈ। ਅੱਜ ਦੇ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਦਿਖਾ ਕੇ, ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਦਿਖਾ ਕੇ ਸਰਕਾਰਾਂ ਬਣਾ ਲਿੱਤੀਆਂ ਜਾਂਦੀਆਂ, ਲੇਕਿਨ ਬਾਬਾ ਸਾਹਿਬ ਅੰਬੇਡਕਰ ਦੇ ਜਿਹੜੇ ਵੰਸ਼ਜ, ਉਹਨਾਂ ਨੂੰ ਅਣਦੇਖਾ ਕੀਤਾ ਜਾਂਦਾ, ਉਹਨਾਂ ਦੇ ਹਰ ਇੱਕ ਹੱਕ ਅਤੇ ਅਧਿਕਾਰ ਤੇ ਡਾਕਾ ਵੱਜ ਰਿਹਾ। ਸੋਚਣ ਦੀ ਜ਼ਰੂਰਤ ਹੈ। 85% ਨੂੰ ਕਹੂੰਗਾ, ਇਹ ਗੱਲ ਸੋਚ ਲਓ, ਸਮਝ ਲਓ, ਤਾਂ ਹੀ ਤੁਹਾਡਾ ਰਾਜ ਸਥਾਪਿਤ ਹੋਣਾ। ਨੀਲੀ ਨੀਲੀ ਕ੍ਰਾਂਤੀ, ਨੀਲਾ ਝੰਡਾ ਪੂਰੇ ਦੇਸ਼ 'ਚ ਫਹਿਰੇਗਾ ਜਿਸ ਦਿਨ ਬਾਬਾ ਸਾਹਿਬ ਅੰਬੇਡਕਰ ਦੇ ਵਿਚਾਰਾਂ ਨਾਲ ਜੁੜ ਜਾਓਗੇ।
ਅੱਜ ਜੇ ਗੱਲ ਕਰੀਏ ਕਿ ਹੁਣ ਬਾਬਾ ਸਾਹਿਬ ਜੀ ਦੇ ਜਿਹੜਾ ਸੰਵਿਧਾਨ ਲਿਖਿਆ ਗਿਆ ਤੇ ਜਿਹੜਾ ਉਹਨਾਂ ਦੀਆਂ ਮੂਰਤੀਆਂ ਨੂੰ ਜੇ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਹੁਣ ਹਰ ਇਲਾਕੇ ਦੇ ਵਿੱਚ ਜਿੱਦਾਂ ਜਗ੍ਹਾ ਜਗ੍ਹਾ ਦੇ ਉੱਤੇ ਬਾਬਾ ਸਾਹਿਬ ਦੀ ਮੂਰਤੀ ਹੈ, ਉਸ ਨੂੰ ਪ੍ਰੋਪਰ ਤੌਰ ਤੇ ਕਵਰ ਕਰ ਰੱਖਣਾ ਚਾਹੀਦਾ ਕਿ ਨਾ ਹੀ ਉਹਨਾਂ ਤੇ ਕੋਈ ਗੰਦਗੀ ਪੈ ਸਕੇ, ਕਿਉਂਕਿ ਜਿਹੜਾ ਲਈ ਸਾਡਾ ਸੰਵਿਧਾਨ ਲਿਖਿਆ ਉਹਨਾਂ ਨੂੰ ਜਿਹੜਾ ਸੇਵ ਰੱਖਿਆ ਜਾ ਸਕੇ?
ਦੇਖੋ, ਇਹ ਸੰਦੇਸ਼ ਮੈਂ ਕੱਲ ਫਿਰੋਜ਼ਪੁਰ 'ਚ ਵੀ ਦਿੱਤਾ ਕਿ ਬਾਬਾ ਸਾਹਿਬ ਅੰਬੇਡਕਰ ਦੀ ਜਿੱਥੇ ਪ੍ਰਤਿਮਾਵਾਂ ਲੱਗੀਆਂ, ਇੱਕ ਤਾਂ ਉਹਨਾਂ ਦੀ ਪੂਰੀ ਸਿਕਿਉਰਿਟੀ, ਕਿਉਂਕਿ ਮਨੂਵਾਦ ਬਾਬਾ ਸਾਹਿਬ ਤੋਂ ਤਾਂ ਡਰਦਾ, ਲੇਕਿਨ ਬਾਬਾ ਸਾਹਿਬ ਦੀ ਮੂਰਤੀ ਤੋਂ ਹੀ ਬਹੁਤ ਜ਼ਿਆਦਾ ਡਰ ਰਿਹਾ। ਜਗ੍ਹਾ ਜਗ੍ਹਾ ਤੁਸੀਂ ਦੇਖਿਆ ਦੇਸ਼ਾਂ ਦੇ ਵਿੱਚ, ਭਾਰਤ ਦੇ ਅਲੱਗ-ਅਲੱਗ ਕੋਨਿਆਂ 'ਚ ਕਈ ਜਗ੍ਹਾ ਤੇ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀਆਂ ਤੋੜ ਦਿੱਤੀਆਂ ਜਾਂਦੀਆਂ। ਲੇਕਿਨ ਪ੍ਰਸ਼ਾਸਨ ਨੂੰ, ਸਰਕਾਰ ਨੂੰ ਮੇਰੀ ਇਹ ਬੇਨਤੀ ਹੈ, ਇਹ ਚੇਤਾਵਨੀ ਵੀ ਹੈ, ਜੇ ਬਾਬਾ ਸਾਹਿਬ ਅੰਬੇਡਕਰ ਦਾ, ਮੈਂ ਪਹਿਲੇ ਕਹਿ ਕੇ ਹਟਿਆ, ਬਾਬਾ ਸਾਹਿਬ ਅੰਬੇਡਕਰ ਦਾ ਸਨਮਾਨ ਨਹੀਂ ਤੇ ਫਿਰ ਇਸ ਦੇਸ਼ 'ਚ ਉਹਨਾਂ ਮੰਤਰੀਆਂ ਨੂੰ ਰਹਿਣ ਦਾ ਅਧਿਕਾਰ ਨਹੀਂ ਹੈ, ਉਹਨਾਂ ਦਾ ਵੀ ਅਧਿਕਾਰ ਨਹੀਂ ਇਸ ਦੇਸ਼ ਵਿੱਚ ਰਹਿਣ ਨੂੰ, ਉਹਨਾਂ ਨੂੰ ਵੀ ਕੂੜਿਆਂ ਦੇ ਢੇਰਾਂ 'ਚ ਚੱਕ ਕੇ ਸਿੱਟਿਆ ਜਾਏਗਾ ਜੇ ਬਾਬਾ ਸਾਹਿਬ ਅੰਬੇਡਕਰ ਦਾ ਸਨਮਾਨ ਨਹੀਂ ਕੀਤਾ ਜਾਂਦਾ। ਜਿਹੜੀਆਂ ਮੂਰਤੀਆਂ ਬਾਬਾ ਸਾਹਿਬ ਦੀ ਜਿੱਥੇ ਵੀ ਲੱਗੀਆਂ, ਸਰਕਾਰੀ ਕਾਰਿਆਲੇ 'ਚ ਲੱਗੀਆਂ ਜਾਂ ਚੌਂਕਾਂ 'ਚ ਲੱਗੀਆਂ, ਕਿਤੇ ਵੀ ਲੱਗੀਆਂ, ਉਹਨਾਂ ਦਾ ਪੂਰਾ ਰੱਖ ਰਖਾਵ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਜਾਵੇ, ਸਰਕਾਰ ਵੱਲੋਂ ਕੀਤਾ ਜਾਵੇ, ਕਿਉਂਕਿ ਜੇ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਨੂੰ ਵੀ ਜੇ ਕੋਈ ਆਂਚ ਆਉਂਦੀ ਹੈ ਤੇ ਫਿਰ ਸਮਝੋ ਸਾਡੇ ਅਸਤਿਤਵ ਤੇ ਆਂਚ ਆਉਂਦੀ ਹੈ, ਤੇ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜੈ ਭੀਮ, ਜੈ ਸੰਵਿਧਾਨ ਜੀ।
ਜੈ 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 ਭੀਮ।
ਅੱਜ ਤੁਸੀਂ ਇੰਨੀ ਦੂਰੋਂ ਇੱਥੇ ਅੰਮ੍ਰਿਤਸਰ ਦੇ ਵਿੱਚ ਆਏ ਹੋ, ਇੱਥੋਂ ਕੀ ਸੰਦੇਸ਼ ਦੇਣਾ ਚਾਹੋਗੇ ਇਸ ਇਲਾਕਾ ਨਿਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ?
ਦੇਖੋ, ਮੇਰਾ ਸੰਦੇਸ਼ ਇਹੀ ਹੈ ਕਿ ਬਾਬਾ ਸਾਹਿਬ ਅੰਬੇਡਕਰ ਸਨਮਾਨਤਾ ਦੀ ਗੱਲ ਕਰਦੇ ਸੀ, ਏਕਤਾ ਦੀ ਗੱਲ ਕਰਦੇ ਸੀ। ਬਾਬਾ ਸਾਹਿਬ ਅੰਬੇਡਕਰ ਨੇ ਕਿਸੇ ਇੱਕ ਜਾਤੀ ਵਿਸ਼ੇਸ਼ ਲਈ ਕੰਮ ਨਹੀਂ ਕੀਤਾ। ਬਾਬਾ ਸਾਹਿਬ ਅੰਬੇਡਕਰ ਨੇ ਸਾਰਿਆਂ ਲਈ ਸਨਮਾਨਤਾ ਦਾ ਕੰਮ ਕੀਤਾ, ਸਾਰਿਆਂ ਲਈ ਬਰਾਬਰਤਾ ਦਾ, ਸਨਮਾਨਤਾ ਦਾ ਸੰਵਿਧਾਨ ਲਿਖਿਆ। ਤੇ ਮੇਰੀ ਲੋਕਾਂ ਨੂੰ ਅਪੀਲ ਹੈ, ਐਸਸੀ ਲੋਕਾਂ ਨੂੰ ਵੀ ਤੇ ਦੂਸਰੇ ਲੋਕਾਂ ਨੂੰ ਵੀ ਇਹੀ ਅਪੀਲ ਹੈ ਕਿ ਤੁਸੀਂ ਸਾਰੇ ਹੀ ਇੱਕ ਦੂਸਰੇ ਨਾਲ ਪ੍ਰੇਮ ਨਾਲ ਰਹੋ ਤੇ ਬਾਬਾ ਸਾਹਿਬ ਦੇ ਸੰਵਿਧਾਨ ਨਾਲ ਜੁੜੋ, ਬਾਬਾ ਸਾਹਿਬ ਦੀ ਗੱਲ ਨੂੰ ਮੰਨੋ। ਤੇ ਜਿਹੜੇ ਲੋਕ ਅੱਜ ਨਸ਼ੇ ਦੀ ਦਲਦਲ 'ਚ ਫਸ ਰਹੇ ਆ, ਉਹਨਾਂ ਨੂੰ ਮੇਰੀ ਅਪੀਲ ਹੈ, ਦੋਸਤੋ, ਨਸ਼ਾ ਤਿਆਗ ਦਿਓ, ਕਿਉਂਕਿ ਨਸ਼ੇ ਨੇ ਬੜੇ ਲੋਕਾਂ ਦੇ ਘਰ ਉਜਾੜ ਦਿੱਤੇ ਆ। ਤੁਸੀਂ ਵੀ ਉਜੜ ਰਹੇ ਹੋ, ਆਪਣੇ ਪਰਿਵਾਰ ਨੂੰ ਵੀ ਉਜਾੜ ਰਹੇ ਹੋ। ਨਸ਼ਾ ਛੱਡ ਦਿਓ, ਕਲਮ ਨੂੰ ਅਪਣਾ ਲਿਓ, ਐਜੂਕੇਸ਼ਨ ਨੂੰ ਅਪਣਾ ਲਓ, ਗਿਆਨ ਨੂੰ ਅਪਣਾ ਲਓ। ਉਸ ਤੋਂ ਬਿਨਾ ਕੋਈ ਵੀ ਤਰੱਕੀ ਨਹੀਂ ਹੋ ਸਕਦੀ ਜੇ ਕਲਮ ਜੀਵਨ 'ਚ ਨਹੀਂ ਹੈ ਤਾਂ। ਜੈ ਭੀਮ।
ਜੀ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਇੱਕ ਵਾਰੀ ਆਪਣਾ ਸੰਗਤਾਂ ਨੂੰ ਨਾਮ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਤੇ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਗਿਆ ਇਹਦੇ ਬਾਰੇ ਜਾਣਕਾਰੀ।
ਮੇਰਾ ਨਾਮ ਹਰਪਿੰਦਰ ਸਿੰਘ ਹੈਪੀ ਹੈ ਜੀ।
ਤੇ ਅੱਜ ਦਾ ਜਿਹੜਾ ਪ੍ਰੋਗਰਾਮ ਕੀਤਾ ਗਿਆ, ਇਹਦੇ ਵੱਲੋਂ ਥੋੜੀ ਜਾਣਕਾਰੀ ਦਿਓ।
ਅੱਜ ਦਾ ਪ੍ਰੋਗਰਾਮ ਜੀ ਬਾਬਾ ਸਾਹਿਬ ਦੇ ਸਨਮਾਨ 'ਚ ਉਹਨਾਂ ਦੇ ਜਨਮ ਦਿਵਸ ਨੂੰ ਧਿਆਨ 'ਚ ਰੱਖਦੇ ਹੋਏ ਰੱਖਿਆ ਗਿਆ ਹੈ ਜੀ। ਨਾਲ ਦੀ ਨਾਲ ਵਾਰਡ ਨੂੰ, ਆਪਣੇ ਪਰਿਵਾਰਾਂ ਨੂੰ ਇਕਜੁੱਟ ਹੋਣ ਦਾ ਸੰਦੇਸ਼ਾ ਦਿੱਤਾ ਗਿਆ ਆ ਤੇ ਪੜ੍ਹਾਈ, ਇਕਜੁੱਟ ਹੋਣ ਦਾ ਤੇ ਪੜ੍ਹਨ ਲਿਖਣ ਦਾ, ਪੜ੍ਹ ਕੇ ਅੱਗੇ ਵਧਣ ਦਾ, ਕਿਉਂਕਿ ਸਾਡੇ ਕੋਲ ਇੱਕੋ ਇੱਕ ਹਥਿਆਰ ਬਾਬਾ ਜੀ ਨੇ ਦਿੱਤਾ ਹੋਇਆ, ਉਹ ਕਲਮ ਹੈ। ਕਲਮ ਹੈ ਤੇ ਸੰਵਿਧਾਨ ਹੈ। ਜੇ ਸਾਡੇ ਬੱਚੇ ਪੜ੍ਹਨਗੇ ਤੇ ਅੱਗੇ ਵਧਣਗੇ, ਸਾਨੂੰ ਰਾਜ ਮਿਲੇਗਾ। ਜੇ ਇਕਜੁੱਟ ਹੋਵਾਂਗੇ ਤੇ ਉਹ ਰਾਜ ਅਸੀਂ ਹਾਸਲ ਕਰ ਸਕਦੇ ਹਾਂ, ਨਹੀਂ ਤੇ ਅਸੀਂ ਅੱਗੇ ਨਹੀਂ ਵਧ ਸਕਦੇ।
ਹੈਪੀ ਜੀ, ਜੇ ਗੱਲ ਕਰੀਏ ਕਿ ਤੁਸੀਂ ਇਸ ਇਲਾਕੇ ਦੇ ਵਿੱਚ ਆ ਵੱਧ ਚੜ੍ਹ ਕੇ ਕਿਸੇ ਹਰ ਇੱਕ ਦੀ ਹੈਲਪ ਕਰਦੇ ਹੋ ਕਿ ਜੇ ਕਿਸੇ ਨੂੰ ਕੋਈ ਮੁਸ਼ਕਲ ਹੈ ਤੇ ਉਹਨੂੰ ਅੱਗੇ ਹੋ ਕੇ ਜਿਹੜਾ ਉਹਦੇ ਵਿੱਚ ਹੈਲਪ ਕਰਦੇ ਜੇ, ਤੇ ਜਿਸ ਤਰ੍ਹਾਂ ਤੁਸੀਂ ਜਿਵੇਂ ਕੋਈ ਦਲਦਲ ਚੋਂ ਨਿਕਲਣਾ ਚਾਹੁੰਦਾ ਤੇ ਉਸ ਦੇ ਵਾਸਤੇ ਕੀ ਤੁਸੀਂ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈ?
ਸਰ, ਜੇ ਕੋਈ ਇਹੋ ਜਿਹੇ ਨਸ਼ੇ ਦੀ ਦਲਦਲ ਚੋਂ ਨਿਕਲਣਾ ਚਾਹੁੰਦਾ ਆ ਤੇ ਸਾਡੇ ਨਾਲ ਅਟੈਚ ਹੈਗੇ ਨੇ, ਬੜੇ ਨਸ਼ਾ ਮੁਕਤੀ ਸੈਂਟਰ ਹੈਗੇ ਨੇ, ਫ੍ਰੀ ਆਫ ਕੋਸਟ ਸੇਵਾ ਕਰਦੇ ਨੇ, ਅਸੀਂ ਉਹਨਾਂ ਨੂੰ ਉੱਥੇ ਵੀ ਭਰਤੀ ਕਰਾਉਂਦੇ ਹਾਂ।
ਤੇ ਹੁਣ ਜਿਹੜਾ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਇਲਾਕਾ ਨਿਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ?
ਮੇਰਾ ਸੰਦੇਸ਼ ਜੀ, ਮੇਰੇ ਬਾਬਾ ਸਾਹਿਬ ਦਾ ਸੰਦੇਸ਼ ਜੋ ਹੈਗਾ ਆ ਉਹੀ ਹੈ ਜੀ, ਜੁੜੋ ਤੇ ਪੜ੍ਹੋ ਤੇ ਸੰਘਰਸ਼ ਕਰੋ।
ਸੰਘਰਸ਼ ਕਰੋ।
ਨਿਤਿਨ ਜੀ, ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਮੂਹ ਦੇਸ਼ ਵਾਸੀ ਦੇਸ਼ ਪ੍ਰਦੇਸ਼ 'ਚ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾ ਰਹੇ ਆ ਜੀ, ਔਰ ਅੱਜ ਇਹੋ ਹੀ ਸੰਦੇਸ਼ ਦਿਆਂਗੇ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ। ਬਾਬਾ ਸਾਹਿਬ ਕਹਿੰਦੇ ਸੀ ਜੀ ਕਿ ਪੈਰਾਂ 'ਚ ਚੱਪਲਾਂ ਹੋਣ ਨਾ ਹੋਣ, ਪਰ ਤੁਹਾਡੇ ਬੱਚਿਆਂ ਦੇ ਹੱਥਾਂ 'ਚ ਕਿਤਾਬਾਂ ਹੋਣੀਆਂ ਚਾਹੀਦੀਆਂ। ਰੋਟੀ ਇੱਕ ਟਾਈਮ ਖਾਓ, ਭਾਵੇਂ ਅੱਧੀ ਟਾਈਮ ਖਾਓ, ਪਰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਅਤ ਕਰੋ। ਇਹ ਆਰਥਿਕ ਪਾੜਾ ਉਨੀ ਦੇਰ ਖਤਮ ਨਹੀਂ ਹੋਊਗਾ ਜਿੰਨੀ ਦੇਰ ਤੱਕ ਸਾਡੇ ਬੱਚੇ ਜਿਹੜੇ ਆ ਸਿਲੈਕਟਡ ਤੇ ਇਲੈਕਟਡ ਜਗ੍ਹਾ ਦੇ ਉੱਤੇ ਜਾਣਗੇ ਨਹੀਂ। ਔਰ ਬਾਰ-ਬਾਰ ਬੇਨਤੀ ਕਰਾਂਗੇ ਕਿ ਬਾਬਾ ਸਾਹਿਬ ਅੰਬੇਦਕਰ ਜੀ ਬਰਾਬਰੀ ਦੀ ਗੱਲ ਕਰਦੇ ਸੀ, ਪਰ ਉਹ ਸੁਪਨਾ ਅੱਜ ਵੀ ਬਰਾਬਰੀ ਦਾ ਕਿਤੇ ਨਾ ਕਿਤੇ ਦੂਰ ਹੈਗਾ। 85% ਅੱਜ ਵੀ ਆਪਣੇ ਹੱਕਾਂ ਲਈ ਤਰਸ ਰਹੇ ਨੇ। ਸੰਵਿਧਾਨ ਨੇ ਅੰਤਿਮ ਪੰਕਤੀ ਨੂੰ ਕਿਤੇ ਪਹਿਲੀ ਪੰਕਤੀ 'ਚ ਲਿਆਉਣ ਦੀ ਕੋਸ਼ਿਸ਼ਾਂ ਤੇ ਕੀਤੀਆਂ, ਪਰ ਮੌਕੇ ਤੇ ਲੋਕਤੰਤਰ ਓਨਾ ਕਾਮਯਾਬ ਨਹੀਂ ਹੋਇਆ। ਸੋ ਤਿੰਨੋਂ ਅੰਗ ਕਿਤੇ ਨਾ ਕਿਤੇ ਵਿਫਲ ਰਹੇ ਆ। ਖਾਸ ਤੌਰ ਤੇ ਇਸ ਤਰੀਕੇ ਦੀਆਂ ਸਰਕਾਰਾਂ ਆਈਆਂ ਜਿਸ 'ਚ ਅੱਜ ਵੀ 15% ਦਾ ਰਾਜ ਕਾਬਜ ਹੈਗਾ, ਚਾਹੇ ਉਹ ਗੱਲ ਸਮਾਜਿਕ ਕਰੀਏ, ਆਰਥਿਕ ਕਰੀਏ, ਚਾਹੇ ਸਿਆਸੀ ਕਰੀਏ। ਵੱਧ ਤੋਂ ਵੱਧ 85% ਮੂਲ ਨਿਵਾਸੀ ਕਹਿੰਦੇ ਆ ਤੇ ਮੂਲ ਨਿਵਾਸੀ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪੜ੍ਹਾਉਣ, ਬੱਚਿਆਂ ਨੂੰ ਸਿਆਸਤ ਸਿਖਾਓ। ਜਿੰਨੀ ਦੇਰ ਰਾਜਨੀਤੀ ਨਹੀਂ ਸਿਖਾਓਗੇ, ਰਾਜ ਆਏਗਾ ਨਹੀਂ, ਔਰ ਜਿਨ੍ਹਾਂ ਕੋਲ ਰਾਜ ਨਹੀਂ ਹੁੰਦਾ, ਉਹਨਾਂ ਦੀਆਂ ਨੀਤੀਆਂ ਲਾਗੂ ਨਹੀਂ ਹੁੰਦੀਆਂ। ਇਹ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਸਨ। ਔਰ ਜਿਹੜੇ ਹੁਕਮਰਾਨ ਨਹੀਂ ਹੁੰਦੇ, ਉਹਨਾਂ ਦੀ ਧੀਆਂ ਦੀ ਬੇਪਤੀ ਵੀ ਹੁੰਦੀ ਹੈ, ਉਹਨਾਂ ਦੇ ਹੱਕਾਂ ਤੋਂ ਵੀ ਵਾਂਝੇ ਰੱਖਿਆ ਜਾਂਦਾ। ਜੋ 85% ਦੇ ਹਾਲਾਤ ਅੱਜ ਵੀ ਇਹੋ ਹੀ ਹੈਗੇ ਨੇ। ਆਲ ਅਕਰੋਸ ਇਹੋ ਹੀ ਆਪਣੇ ਬੱਚਿਆਂ ਨੂੰ ਕਵਾਂਗੇ, ਕਿ ਅੱਗੇ ਵਧੋ, ਪੜ੍ਹੋ, ਜਿੰਨਾ ਨੌਕਰੀ ਵੱਲ ਧਿਆਨ ਹੈਗਾ ਓਨਾ ਸਿਆਸਤ 'ਚ ਜਿਹੜੀ ਖਾਲੀ ਜਗ੍ਹਾ ਰਾਜਨੀਤੀ 'ਚ ਛੱਡੀ ਆ ਉਹਨੂੰ ਭਰੋ। ਖਾਲੀ ਚਿਹਰਾ ਛੱਡਣ ਦਾ ਕਾਰਨ ਇਹ ਹੁੰਦਾ ਕਿ ਉਹ 'ਚ ਫਿਰ ਮੇਰੇ ਵਰਗੇ ਮਾੜੇ ਇਨਸਾਨ, ਮੈਂ ਇਹੀ ਤੁਹਾਨੂੰ ਉਦਾਹਰਨ ਦਾਂਗਾ ਕਿ ਆ ਕੇ ਉੱਤੇ ਕਾਬਜ ਹੋ ਜਾਂਦੇ ਆ, ਜੋ ਮੌਜੂਦਾ ਮੁਲਕ ਦੇ ਹਾਲਾਤ ਹੈਗੇ ਆ। ਪੋਲੀਟੀਕਲ ਰਿਜ਼ਰਵੇਸ਼ਨ ਵੀ ਪੂਰੀ ਤਰ੍ਹਾਂ ਫੇਲ ਹੋ ਗਈ ਆ। ਇੱਕ ਇਨਕਲਾਬੀ ਸਰਕਾਰ ਲਿਆਂਦੀ ਹੈ 29 ਐਮਐਲਏ ਵਾਲੀ, ਉਹ ਅੱਜ ਕੀ ਹੋ ਰਿਹਾ? ਐਸਸੀ ਬੱਚਿਆਂ ਦੇ ਵਜ਼ੀਫੇ ਦੇ ਡਾਕੇ ਪੈ ਰਹੇ, ਐਸਸੀ ਜਾਅਲੀ ਸਰਟੀਫਿਕੇਟ ਬਣਾ ਕੇ ਲੋਕ ਹੱਕਾਂ ਦੇ ਡਾਕੇ ਮਾਰ ਰਹੇ, ਐਸਸੀ ਕਮਿਸ਼ਨ ਤੇ ਜਨਰਲ ਕੈਟੇਗਰੀ ਵਾਲੇ ਦਾ ਬੰਦਾ ਬਿਠਾ ਦਿੱਤਾ ਗਿਆ, ਕਿਤੇ ਨਾ ਕਿਤੇ ਹੱਕਾਂ ਤੋਂ ਵਾਂਝਾ ਰੱਖਿਆ ਗਿਆ। ਬਾਬਾ ਸਾਹਿਬ ਦੀ ਫੋਟੋਆਂ ਵੀ ਲਾ ਰਹੇ ਆ ਔਰ ਸੰਵਿਧਾਨਿਕ ਹੱਕਾਂ ਦੇ ਡਾਕੇ ਵੀ ਮਾਰ ਰਹੇ ਆ। ਕੌਮ ਜਾਗੇ।
ਜਿਵੇਂ ਆਪਣੇ ਹੱਕਾਂ ਨੂੰ ਲੈ ਕੇ ਲਗਾਤਾਰ ਭੁੱਖ ਹੜਤਾਲ ਤੇ ਬੈਠਣਾ ਪੈਂਦਾ ਜਾਂ ਫਿਰ ਧਰਨੇ ਪ੍ਰਦਰਸ਼ਨ ਕਰਨੇ ਕਰਨੇ ਪੈਂਦੇ ਆ, ਇਸ ਬਾਰੇ ਕੀ ਕਹਿਣਾ?
ਦੇਖੋ, ਧਰਨੇ ਪ੍ਰਦਰਸ਼ਨ ਸ਼ੌਂਕ ਨਹੀਂ ਹੈ, ਮਜਬੂਰੀ ਹੈ। ਜਦੋਂ ਹੱਕ ਨਹੀਂ ਮਿਲਣਗੇ, ਐਸਸੀ ਐਸਟੀ ਦੀ ਦਰਖਾਸਤ ਤੱਕ ਲਈ, ਪਰਚੇ ਤੱਕ ਲਈ ਤੁਸੀਂ ਦੇਖ ਸਕਦੇ ਜੇ ਭੁੱਖ ਹੜਤਾਲਾਂ ਕਰਨੀਆਂ ਪੈਂਦੀਆਂ ਵਾ। ਉਹਦਾ ਕਾਰਨ ਫੇਰ ਬਾਰ-ਬਾਰ ਇਹੀ ਕਰਾਂਗਾ ਕਿ ਰਾਜਨੀਤੀ ਆਪਣੇ ਹੱਥਾਂ 'ਚ ਨਾ ਹੋਣੀ, ਰਾਜਨੀਤੀ ਨਾ ਹੋਣ ਕਰਕੇ ਕਿਤੇ ਨਾ ਕਿਤੇ ਉਹ ਤੋਂ ਵਾਂਝੇ ਹੈਗੇ ਆ। ਤੇ ਜਿਹੜੇ ਆਉਂਦੇ ਨੇ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਮੱਥੇ ਟੇਕਣ ਸਿਰਫ ਇਲੈਕਸ਼ਨਾਂ ਵਾਲੇ ਸਾਲ, ਉਹ ਸਾਡਾ ਕਿਤੇ ਸੁਣਵਾਈ ਨਹੀਂ ਕਰਦੇ। ਉਹਨਾਂ ਦੇ ਮਨ 'ਚ ਕਿਤੇ ਸੰਵਿਧਾਨ ਨਹੀਂ ਹੈਗਾ, ਉਹਨਾਂ ਨੂੰ ਜੈ ਭੀਮ ਦਾ ਮਤਲਬ ਹੀ ਨਹੀਂ ਪਤਾ ਹੈਗਾ। ਉਹਨਾਂ ਦੇ ਮਨ 'ਚ ਸਿਰਫ ਤੁਲਸੀਦਾਸ ਹੈਗਾ, ਕਹਿੰਦਾ ਜਿਹੜਾ ਡੋਲ ਗਵਾਰ ਸ਼ੂਦਰ ਪਸ਼ੂ ਨਾਰੀ ਸਕਲ ਤਾੜਨ ਕੇ ਅਧਿਕਾਰੀ। ਸੰਵਿਧਾਨ ਹੈਗਾ ਨਹੀਂ, ਸੰਵਿਧਾਨ ਨੂੰ ਇੰਪਲੀਮੈਂਟ ਤਿੰਨੋਂ ਅੰਗ ਚੰਗੀ ਤਰ੍ਹਾਂ ਕਰ ਨਹੀਂ ਰਹੇ, ਤੇ ਇਹਦੇ ਲਈ ਫਿਰ ਧਰਨੇ ਪ੍ਰਦਰਸ਼ਨ ਤੋਂ ਸਿਵਾ ਬੰਦੇ ਕੋਈ ਚੁਆਇਸ ਹੈਗੀ ਕੀ? ਜਦੋਂ ਐਸਸੀ ਸਮਾਜ ਦਾ 2 ਲੱਖ ਬੱਚਾ ਪਿਛਲੇ 7 ਸਾਲਾਂ 'ਚ ਪੜ੍ਹਾਈ ਤੋਂ ਵਾਂਝਾ ਰਹਿ ਗਿਆ, ਸਕਾਲਰਸ਼ਿਪ ਮਿਲੀ ਨਹੀਂ, ਰੋਲ ਨੰਬਰ ਲੈਣ ਜਾਂਦੇ ਡਾਂਗਾਂ ਪੈਂਦੀਆਂ, ਡਿਗਰੀਆਂ ਜਿਹੜੀਆਂ ਗਹਿਣੇ ਪਈਆਂ, ਕਾਲਜ ਡਿਗਰੀਆਂ ਰਿਲੀਜ਼ ਨਹੀਂ ਕਰ ਰਹੇ, ਬੱਚੇ ਨੂੰ ਨੌਕਰੀ ਮਿਲੇਗੀ ਨਹੀਂ ਤੇ ਬੱਚਾ ਪਹੁੰਚੇਗਾ ਕਿੱਥੇ? ਜੈ ਭੀਮ, ਜੈ ਸੰਵਿਧਾਨ। ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ।